ਨਗਰ ਕੀਰਤਨ ਜਿਹੜਾ ਜੇ ਇਹ ਪਿਛਲੇ ਮਹੀਨੇ 15 ਤਾਰੀਖ ਨੂੰ ਤਕਸ਼ਲੀ ਪਟਨਾ ਸਾਹਿਬ ਕੋਲ ਆ ਰੰਪ ਹੋਇਆ ਸੀਗਾ 23 ਤਾਰੀਖ ਨੂੰ ਇਹ ਨਗਰ ਕੀਰਤਨ ਜਿਹੜਾ ਜੀ ਨਾਂਬਾ ਦੇ ਵਿੱਚ ਆਕ ਮਨੇ ਦਾ ਹੋਣਾ ਜੀ ਯਾਨੀ ਕਿ ਕੱਲ 12 ਵਜੇ ਦਾ ਪਟਿਆਲਾ ਗੇਟ ਦਾ ਟਾਈਮ ਹੈ ਔਰ ਉੱਥੇ ਜਿਵੇਂ ਇੱਕ ਘੰਟਾ ਨਗਰ ਕੀਰਤਨ ਜਿਹੜਾ ਜੀ ਰੁਕੇਗਾ ਉੱਥੇ ਪ੍ਰੋਪਰ ਚਾਹ ਪਾਣੀ ਦਾ ਜਿਹੜਾ ਜੀ ਪ੍ਰਬੰਧ ਕੀਤਾ ਹੋਇਆ ਗੁਰੂ ਦੇਵ ਮੰਦਰ ਸਾਹਿਬ ਦੇ ਸੱਤ ਸੱਤ ਦੇ ਬਸਤਰ ਨੇ ਤੇ ਇੱਕ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਹੈ ਜਗੁਰਗਰਾ ਸਾਹਿਬ ਜੀ ਦਾ ਉਹ ਉਹ ਸਰੂਪ ਵੀ ਨਾਲ ਹੈ ਤੇ ਬਹੁਤ ਅੱਛੀ ਖੂਬਸੂਰਤ ਸਜਾਵਟ ਕੀਤੀ ਹੋਈ ਹੈ ਰਸਾਂ ਤਿਆਰ ਕੀਤੀਆਂ ਹੋਈਆਂ ਨੇ ਜਿਹੜੀਆਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਚੱਲ ਰਹੀਆਂ ਨੇ ਔਰ ਜਿੰਦੀ ਜਿੰਦੀ ਸਟੇਟ ਦੇ ਵਿੱਚ ਉਹ ਕਾਇਨੇ ਬਹੁਤ ਸੰਗਤ ਨੇ ਚਾਪ ਪ੍ਰਗਟ ਕੀਤਾ ਜੀ ਔਰ ਅੱਥੀ ਵੀ ਫੁੱਲਾਂ ਦੀ ਬਰਖਾ ਕਰਨ ਵਾਸਤੇ ਸਪੈਸ਼ਲ ਹੈਲੀਕਾਪਟਰ ਜਿਹੜਾ ਜੀ ਉਹ ਹਾਇਰ ਕੀਤਾ ਉਹ ਫੁੱਲਾਂ ਦੀ ਜਿਹੜੀ ਹੈ ਬਰਖਾ ਜਿਹੜੀ ਸੰਗਤ ਆ ਰਹੀ ਹੈ ਨਗਰ ਕੀਰਤਨ ਆਲੇ ਉੱਪਰ ਕਰੂਗੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਰੂਰ ਤੁਸੀਂ ਪਰਿਵਾਰ ਸਮੇਤ ਆਇਓ ਕਿਉਂਕਿ 350 ਸਾਲ ਹੋ ਗਏ ਵੀਰ ਸਾਹਿਬ ਜੀ ਦੇ ਸ਼ਹੀਦੀ ਸਾਲ ਦੀ ਤਾਂ ਮਨਾ ਰਹੇ ਜਰੋਂ ਅਲੱਗ ਅਲੱਗ ਜਗ੍ਹਾ ਤੋਂ ਮੈਨੂੰ ਫੋਨ ਆ ਰਿਹਾ ਕਿ ਕੋਈ ਫਰੂਡ ਦਾ ਲੰਗਰ ਲਾਉਣਾ ਚਾਹੁੰਦਾ ਕੋਈ ਜ਼ਿਆਦਾ ਲੰਗਰ ਲਾਉਣਾ ਚਾਹੁੰਦਾ ਤਾਂ ਉਹ ਸਭ ਨੂੰ ਬੇਨਤੀ ਹੈ ਜੋ ਵੀ ਤੁਹਾਡੇ ਮਨ ਦੀ ਭਾਵਨਾ ਤੁਸੀਂ ਉਸ ਨੂੰ ਪਾਲਕ ਜੋ ਵੀ ਸੇਵਾ ਤੁਸੀਂ ਕਰਨਾ ਚਾਹੁੰਦੇ ਹੋ ਉਹ ਜ਼ਰੂਰ ਕਰੋ ਤੁਸੀਂ